ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਵਰਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਪੰਜਾਬ ਸਰਕਾਰ ਦੇ ਪੈਨਸ਼ਨਰ ਦੇ ਲਈ ਇੱਕ ਚੰਗੀ ਅਪਡੇਟ ਆਈ ਹੈ ਕਿ ਪੰਜਾਬ ਸਰਕਾਰ ਦੇ ਉਹ ਪੈਨਸ਼ਨਰਸ ਜਿਨ੍ਹਾਂ ਦੀ ਪੈਨਸ਼ਨ ਲੱਗੇ ਨੂੰ ਦਸ ਸਾਲ ਜਾਂ ਦਸ ਸਾਲ ਤੋਂ ਉੱਪਰ ਹੋ ਚੁੱਕੇ ਆ, ਉਹਨਾਂ ਦੀ ਜਿਹੜੀ ਕਮਿਊਟੇਸ਼ਨ ਦੀ ਜਿਹੜੀ ਰਿਕਵਰੀ ਹੁੰਦੀ ਹੈ, ਉਹ ਪੰਜਾਬ ਸਰਕਾਰ ਨੇ ਫਿਲਹਾਲ ਬੰਦ ਕਰ ਦਿੱਤੀ ਗਈ ਹੈ। ਭਾਵ ਕਿ ਉਹਨਾਂ ਨੂੰ ਪੂਰੀ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਊਗੀ। ਇਹ ਪੂਰਾ ਮਾਮਲਾ ਹੈ ਕੀ ਆ, ਉਹਦੇ ਬਾਰੇ ਆਪਾਂ ਥੋੜੀ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਕਿ ਜਦੋਂ ਕੋਈ EMPLOYEE retire ਹੁੰਦਾ ਤਾਂ ਉਹਦੀ ਮੰਥਲੀ ਪੈਨਸ਼ਨ ਬਣਦੀ ਹੈ। ਰਿਟਾਇਰਮੈਂਟ ਦੇ ਟਾਈਮ ਤੇ ਪੈਨਸ਼ਨਰ ਲਈ ਆਪਸ਼ਨ ਹੁੰਦੀ ਹੈ ਕਿ ਉਹ ਆਪਣੀ ਪੈਨਸ਼ਨ ਦਾ ਕੁਝ ਹਿੱਸਾ ਜਿਹੜਾ ਉਹ ਕਮਿਊਟ ਕਰਵਾ ਸਕਦਾ। ਕਮਿਊਟ ਦਾ ਮਤਲਬ ਹੁੰਦਾ ਕਿ ਜਿੰਨੀ ਉਹਦੀ ਮੰਥਲੀ ਪੈਨਸ਼ਨ ਬਣਦੀ ਹੈ, ਉਹਦਾ ਕੁਝ ਹਿੱਸਾ ਉਹ ਐਡਵਾਂਸ ਲੈ ਸਕਦਾ ਵਾ, ਤੇ ਉਹ ਜਿਹੜਾ ਐਡਵਾਂਸ ਲਿਆ ਜਾਂਦਾ ਵਾ, ਫਿਰ ਉਹਦੀ ਕੁਝ ਟਾਈਮ ਪੀਰੀਅਡ ਦੇ ਲਈ ਪੈਨਸ਼ਨ ਦੇ ਵਿੱਚੋਂ ਜਿਹੜੀ ਮੰਥਲੀ ਪੈਨਸ਼ਨ ਬਣਦੀ ਆ, ਉਹਦੇ ਵਿੱਚੋਂ ਰਿਕਵਰੀ ਹੁੰਦੀ ਆ। ਉਹਦੇ ਵਿੱਚ ਰਿਕਵਰੀ ਦੇ ਵਿੱਚ ਜਿਹੜੀ ਪ੍ਰਿੰਸੀਪਲ ਅਮਾਉਂਟ ਵੀ ਹੁੰਦੀ ਆ ਤੇ ਕੁਝ ਵਿਆਜ ਵੀ ਹੁੰਦਾ। ਤਾਂ ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਕਮਿਊਟੇਸ਼ਨ ਤੇ ਉਹਦੀ ਰਿਕਵਰੀ। ਇਹ ਜਿਹੜਾ ਟਾਈਮ ਪੀਰੀਅਡ ਹੁੰਦਾ, ਇਹਦੇ ਰਿਗਾਰਡਿੰਗ ਪੰਜਾਬ ਸਰਕਾਰ ਦੀਆਂ ਜਿਹੜੀਆਂ ਗਾਈਡਲਾਈਨ ਜਾਂ ਜਿਹੜੇ ਰੂਲ ਨੇ ਉਹ ਜਾਰੀ ਹੋਏ ਹੋਏ ਆ। ਤਾਂ ਇਹਦੇ ਵਿੱਚੋਂ ਜਿਹੜੀ ਕਟੌਤੀ ਹੁੰਦੀ ਸੀ, ਕਟੌਤੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਪੈਨਸ਼ਨਰ ਵੱਲੋਂ Punjab and Haryana High Court ਦੇ ਵਿੱਚ ਕੇਸ ਕੀਤਾ ਗਿਆ ਸੀ। ਜਿਹੜਾ ਕੇਸ ਆ ਉਹ ਪਟੀਸ਼ਨਰ ਜਾਂ ਕਹ ਲਓ ਜਿਹੜੇ ਪੈਨਸ਼ਨਰ ਆ, ਉਹਨਾਂ ਦੇ ਹੱਕ ਦੇ ਵਿੱਚ ਆਇਆ ਸੀ। ਹੱਕ ਦੇ ਵਿੱਚ ਆਇਆ ਸੀ ਮਤਲਬ ਜਿਹੜੀ ਕਟੌਤੀ ਸੀ ਉਹਦੇ ਤੇ Punjab and Haryana High Court ਨੇ ਸਟੇ ਲਗਾ ਦਿੱਤੀ ਗਈ ਸੀ। ਪਰ ਉਹਦੇ ਤੋਂ ਬਾਅਦ Punjab Government ਨੇ ਉਹ ਡਿਸੀਜਨ ਦੇ ਅਗੇਂਸਟ ਅੱਗੇ ਮਾਨਯੋਗ ਅਦਾਲਤ ਦੇ ਵਿੱਚ ਅਪੀਲ ਦਾਇਰ ਕਰਨ ਦਾ ਫੈਸਲਾ ਲਿਆ ਸੀ, ਤੇ ਉਹ ਜਿਹੜੀ ਸਟੇ ਹੋਈ ਸੀ, ਸਟੇ ਨੂੰ ਵਕੇਟ ਕਰਨ, ਮਤਲਬ ਖਤਮ ਕਰਨ ਦੇ ਲਈ Punjab Government ਨੇ ਦੁਬਾਰਾ ਤੋਂ ਜਿਹੜੇ ਕੇਸ ਆ ਉਹ ਦਾਇਰ ਕਰਨੇ ਸ਼ੁਰੂ ਕੀਤੇ ਆ। ਤਾਂ ਇਨ ਬਿਟਵੀਨ ਜਿਹੜਾ ਗਵਰਨਮੈਂਟ ਨੇ ਇਹ ਡਿਸੀਜਨ ਲਿਆ ਕਿ ਜਿੰਨੀ ਦੇਰ ਤੱਕ ਜਿਹੜੀ ਉਹ ਸਟੇ ਆ ਖਤਮ ਨਹੀਂ ਹੋ ਜਾਂਦੀ, ਤਾਂ ਜਿਹੜੀ ਉਹ ਪੈਨਸ਼ਨ ਦੀ ਕਮਿਊਟੇਸ਼ਨ ਦੀ ਜਿਹੜੀ ਰਿਕਵਰੀ ਆ ਉਹਨੂੰ ਬੰਦ ਕਰ ਦਿੱਤਾ ਗਿਆ ਵਾ। ਤੇ ਇਹ ਜਿਹੜਾ ਡਿਸੀਜਨ ਲਿਆ ਗਿਆ Punjab Government ਵੱਲੋਂ, ਉਹ ਇਕੱਲੇ ਪਟੀਸ਼ਨਰ ਦੇ ਲਈ ਨਹੀਂ ਹੈ, ਸਾਰੇ ਦੇ ਸਾਰੇ ਪੈਨਸ਼ਨਰ ਦੇ ਲਈ ਹੈ। ਅੱਜ ਦੇ ਵੀਡੀਓ ਦੇ ਵਿੱਚ ਸਿਰਫ ਇੰਨੀ ਕੁ ਜਾਣਕਾਰੀ। ਤੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਆਪਣੇ ਬਾਕੀ ਪੈਨਸ਼ਨਰ ਸਾਥੀਆਂ ਨਾਲ ਵੀ ਇਹਨੂੰ ਸ਼ੇਅਰ ਕਰ ਦਿਓ, ਤੇ ਚੈਨਲ ਨੂੰ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਧੰਨਵਾਦ।